ਸਤਿ ਸ਼੍ਰੀ ਅਕਾਲ ਜੀ, ਮੈਂ ਪ੍ਰਦੀਪ ਧੀਮਾਨ ਤੇ ਤੁਸੀਂ ਦੇਖ ਰਹੇ ਹੋ D5 channel Punjabi. ਵੱਡੀ ਖਬਰ ਅੰਮ੍ਰਿਤਸਰ ਤੋਂ ਹੈ ਔਰ ਕਾਫੀ ਅਜੀਬੋ-ਗਰੀਬ ਖਬਰ ਹੈ। ਤੁਹਾਨੂੰ ਦੱਸ ਦਈਏ ਕਿ ਅੰਮ੍ਰਿਤਸਰ ਦੇ ਵਿੱਚ ਸਿਵਲ ਲਾਈਨ ਪੁਲਿਸ ਵੱਲੋਂ ਇੱਕ ਔਰਤ ਨੂੰ ਗ੍ਰਿਫਤਾਰ ਕੀਤਾ ਗਿਆ ਹੈ, ਜੋ ਕਿ SHO ਹੋਣ ਦਾ ਦਾਅਵਾ ਕਰ ਰਹੀ ਸੀ, ਆਪਣਾ ਰੋਹਬ ਅਜ਼ਮਾ ਰਹੀ ਸੀ। ਜੀ ਹਾਂ, ADC ਦੇ ਦਫ਼ਤਰ ਵਿੱਚ ਜਾ ਕੇ ਇਸ ਔਰਤ ਨੇ ਆਪਣਾ ਰੋਹਬ ਜਮਾਉਣਾ ਸ਼ੁਰੂ ਕਰ ਦਿੱਤਾ, ਜਿਸ ਤੋਂ ਬਾਅਦ ਪੁਲਿਸ ਨੇ ਇਸ ਨੂੰ ਧਰ ਦਬੋਚਿਆ। ਕੀ ਹੈ ਪੂਰਾ ਮਾਮਲਾ, ਇਸ ਦੇ ਬਾਰੇ ਤੁਹਾਨੂੰ ਖੁੱਲ੍ਹ ਕੇ ਦੱਸਦੇ ਹਾਂ। ਤਾਂ ਸਿਵਲ ਲਾਈਨ ਪੁਲਿਸ ਨੂੰ ਉਸ ਵੇਲੇ ਵੱਡੀ ਕਾਮਯਾਬੀ ਮਿਲੀ ਜਦੋਂ ਪੁਲਿਸ ਵੱਲੋਂ ਇੱਕ ਨਕਲੀ SHO ਬਣੀ ਔਰਤ ਨੂੰ ਗ੍ਰਿਫਤਾਰ ਕੀਤਾ ਗਿਆ, ਜਿਸ ਦੀ ਪਹਿਚਾਣ ਰਣਜੀਤ ਕੌਰ ਵਜੋਂ ਹੋਈ ਹੈ। ਦੱਸ ਦਈਏ ਕਿ ਨਕਲੀ SHO ਬਣ ਕੇ ਇਹ ਔਰਤ ADC ਦੇ ਦਫ਼ਤਰ ਦੇ ਵਿੱਚ ਪਹੁੰਚ ਜਾਂਦੀ ਹੈ, ਉੱਥੇ ਆਪਣਾ ਰੋਹਬ ਜਮਾਉਣਾ ਸ਼ੁਰੂ ਕਰਦੀ ਹੈ ਤੇ ਜਦੋਂ ADC ਵੱਲੋਂ ਉਸ ਦੇ ਬੈਲਟ ਨੰਬਰ ਬਾਰੇ ਪੁੱਛ ਪੜਤਾਲ ਕੀਤੀ ਜਾਂਦੀ ਹੈ ਤਾਂ ਮਾਮਲਾ ਕੁਝ ਹੋਰ ਹੀ ਸਾਹਮਣੇ ਆਉਂਦਾ ਹੈ। ਤਾਂ ਦੱਸ ਦਈਏ ਕਿ ਇਸ ਪੂਰੇ ਮਾਮਲੇ ਨੂੰ ਲੈ ਕੇ ADCP development ਵਿਭਾਗ ਦੇ ਵਿੱਚ ਜਦੋਂ ਇਹ ਔਰਤ ਗਈ ਤਾਂ ADCP ਵੱਲੋਂ ਔਰਤ ਦਾ ਬੈਲਟ ਨੰਬਰ ਪੁੱਛਿਆ ਗਿਆ ਤੇ ਜੋ ਨੰਬਰ ਦੱਸਿਆ ਗਿਆ, ਜਦੋਂ ਉਸ ਬਾਰੇ ਪੜਤਾਲ ਕੀਤੀ ਗਈ ਤਾਂ ਸੱਚ ਕੁਝ ਹੋਰ ਹੀ ਨਿਕਲਿਆ, ਜਿਸ ਤੋਂ ਬਾਅਦ ਉਹਨਾਂ ਵੱਲੋਂ ਪੁਲਿਸ ਨੂੰ ਫੋਨ ਕੀਤਾ ਗਿਆ, ਪੁਲਿਸ ਲਾਈਨ ਦੇ ਵਿੱਚ ਇਤਲਾਹ ਕੀਤੀ ਗਈ, ਜਿਸ ਤੋਂ ਬਾਅਦ ਮੌਕੇ ਤੇ ਹੀ ਔਰਤ ਨੂੰ ਗ੍ਰਿਫਤਾਰ ਕਰ ਲਿਆ ਗਿਆ। ਤਾਂ ਰਣਜੀਤ ਕੌਰ ਨਾਂ ਦੀ ਇਸ ਔਰਤ ਤੇ ਪਹਿਲਾਂ ਵੀ ਕਈ ਮਾਮਲੇ ਜੋ ਨੇ ਉਹ ਦਰਜ ਨੇ। ਤਾਂ ਕੀ ਕੁਝ ਜਾਣਕਾਰੀ ਮਿਲੀ ਹੈ ਇਸ ਪੂਰੇ ਮਾਮਲੇ ਦੇ ਵਿੱਚ, ਆਓ ਇੱਕ ਨਜ਼ਰ ਮਾਰਦੇ ਹਾਂ।
ਮਾਨਯੋਗ ਪੁਲਿਸ ਕਮਿਸ਼ਨਰ ਅੰਮ੍ਰਿਤਸਰ ਸਰਦਾਰ ਗੁਰਪ੍ਰੀਤ ਸਿੰਘ ਭੁੱਲਰ ਸਾਹਿਬ, ਉਹਨਾਂ ਦੀ ਹਦਾਇਤਾਂ ਤਹਿਤ ਸਿਵਲ ਲਾਈਨ ਥਾਣੇ ਨੇ ਇੱਕ ਪਰਚਾ ਰਜਿਸਟਰ ਕੀਤਾ ਹੈ, FIR number 40 3/4/2025 under section 319(2), 204 BNS, PS civil line. ਇਹਦੇ 'ਚ ਇਹਨਾਂ ਨੇ ਇੱਕ ਰਣਜੀਤ ਕੌਰ ਲੇਡੀ ਅਰੈਸਟ ਕੀਤੀ ਹੈ, ਵਾਈਫ ਆਫ ਹਰਪਾਲ ਸਿੰਘ, ਜਿਹੜੀ ਕਿ ਪ੍ਰਤਾਪ ਨਗਰ ਅੰਮ੍ਰਿਤਸਰ ਦੀ ਰਹਿਣ ਵਾਲੀ ਹੈਗੀ ਹੈ ਤੇ ਇਹ ਆਪਣਾ ਫੇਕ ਲੇਡੀ ਇੰਸਪੈਕਟਰ ਬਣ ਕੇ ADC urban development Amritsar ਉਹਨਾਂ ਦੇ ਆਫਿਸ ਗਈ ਸੀ। ਉਹਨੇ ਆਪਣਾ ਆਰਡਰਲੀ ਨੂੰ ਦੱਸਿਆ ਕਿ ਮੈਂ ਇੱਕ ਲੇਡੀ ਇੰਸਪੈਕਟਰ ਹੈਗੀ ਹਾਂ ਤੇ ਮੈਂ ADC ਸਾਹਿਬ ਨੂੰ ਮਿਲਣਾ ਹੈ। ਤੇ ਜਦੋਂ ਆਰਡਰਲੀ ਨੇ ਅੰਦਰ ਦੱਸਿਆ ਤੇ ADC ਸਾਹਿਬ ਨੇ ਬੁਲਾ ਲਿਆ ਤੇ ADC ਸਾਹਿਬ ਨੂੰ ਥੋੜ੍ਹਾ ਜਿਹਾ ਸ਼ੱਕ ਪਿਆ ਤੇ ਜਦੋਂ ਸ਼ੱਕ ਪਿਆ, ਉਹਨਾਂ ਨੇ ਇਹਦਾ ਬੈਲਟ ਨੰਬਰ ਪੁੱਛਿਆ, ਜਿਹੜਾ ਕਿ ਉਹਨੇ 1288 R Amritsar ਆਪਣਾ ਬੈਲਟ ਨੰਬਰ ਦੱਸਿਆ, ਜਿਹੜਾ ਕਿ ADC ਸਾਹਿਬ ਨੇ ਕੰਟਰੋਲ ਰੂਮ ਤੇ ਵੀ ਨੋਟ ਕਰਾਇਆ ਤੇ ਬਾਕੀ ਵੀ ਆਫਿਸ ਸਾਡਾ ਕਮਿਸ਼ਨਰੇਟ ਪੁਲਿਸ ਆਫਿਸ ਵਿੱਚ ਨੋਟ ਕਰਾਇਆ, ਜਿਹੜਾ ਕਿ ਫੇਕ ਨਿਕਲਿਆ। ਇਹ ਵਾਲਾ ਬੈਲਟ ਨੰਬਰ ਕਿਸੇ ਹੋਰ ਸਾਡੇ ਮੁਲਾਜ਼ਮ ਦਾ ਹੈਗਾ ਹੈ। ਤੇ ਫਿਰ ਥਾਣੇ ਸਾਨੂੰ ਇਤਲਾਹ ਮਿਲੀ ਤੇ ਅਸੀਂ ਵੈਰੀਫਾਈ ਕੀਤਾ ਤੇ ਸਾਨੂੰ ਪਤਾ ਚੱਲਿਆ ਕਿ ਇਹ ਫੇਕ ਲੇਡੀ ਇੰਸਪੈਕਟਰ ਹੈਗੀ ਹੈ ਤੇ ਇਹਦੇ ਤੇ ਹੋਰ ਵੀ ਵੱਖ-ਵੱਖ ਕੇਸਿਸ ਹੈਗੇ। ਇੱਕ ਤਾਂ ਪਹਿਲਾਂ ਹੀ ਇਹਦੇ ਤੇ 751 ਹੋਈ ਹੋਈ ਹੈ PSB division ਦੀ। ਉਸ ਤੋਂ ਇਲਾਵਾ ਇਹਦੇ ਤੇ FIR number 206 7/10/2023 under section 379 21 1 mining act ਦੀ ਅਜਨਾਲੇ ਹੋਈ ਹੋਈ ਹੈ। ਤੇ ਤੀਸਰਾ ਇਹਦੇ ਤੇ ਹੈ FIR number 38 16/3/2024 ਦੀ ਅੰਡਰ ਸੈਕਸ਼ਨ 279, 427, 419, 420, 465, 71, 73, 170, 171 IPC, police station Civil Line। ਇਹਦੇ 'ਚ ਨੇ ਆਪਣਾ ਕਾਰ ਦਾ ਐਕਸੀਡੈਂਟ ਹੋਇਆ ਸੀ, ਉਹਦੇ 'ਚ ਵੀ ਇਹਨੇ ਆਪਣੀ ਆਇਡੈਂਟੀਟੀ ਗਲਤ ਦੱਸੀ ਸੀ ਤੇ ਆਪਣੇ ਕਾਗਜ਼ ਗਲਤ ਦਿਖਾਏ ਸੀ।
ਸਰ, ਕਿੰਨੇ ਟਾਈਮ ਤੋਂ ਇਹ ਪੁਲਿਸ ਅਫਸਰ ਬਣ ਕੇ ਘੁੰਮ ਰਹੇ ਸੀ ਬਾਹਰ?
ਦੇਖੋ, ਸਾਡੇ ਸਾਹਮਣੇ ਤਾਂ ਹੁਣੇ ਹੀ ਆਇਆ ਹੈ ਕਿ ਜਦੋਂ ADC ਸਾਹਿਬ ਨੇ ਸਾਨੂੰ ਦੱਸਿਆ। ਬਾਕੀ ਅਸੀਂ ਤਾਂ ਰਿਮਾਂਡ ਲੈ ਰਹੇ ਹਾਂ ਤੇ ਅਸੀਂ ਇਨਵੈਸਟੀਗੇਟ ਕਰਾਂਗੇ, ਇਹਨੂੰ ਇੰਟਰੋਗੇਟ ਵੀ ਕਰਾਂਗੇ ਤੇ ਨਹੀਂ, ਸਾਦੇ ਕੱਪੜੇ ਸੀ।
ਵਰਦੀ ਪਾਉਂਦੀ ਸੀ ਜਾਂ ਸਾਦੇ ਕੱਪੜੇ ਜੀ? ਸਰ, ਇਹਦੀ ਬੈਕਗ੍ਰਾਉਂਡ ਕੀ ਹੈ? ਇਹਦਾ ਕੋਈ ਰਿਸ਼ਤੇਦਾਰ ਹੈਗਾ ਮੁਲਾਜ਼ਮ ਇਸ ਤਰ੍ਹਾਂ ਕੋਈ ਤੇ ਵੈਸੇ ਹੀ ਗਈ ਸੀ? ਇਹਦੀ ਕੀ ਬੈਕਗ੍ਰਾਉਂਡ ਕੀ ਹੈ?
ਨਹੀਂ, ਹਾਲੇ ਅਸੀਂ ਰਿਮਾਂਡ ਲੈ ਕੇ ਤੇ ਇਹਨੂੰ ਵੀ ਹਾਲੇ ਇਹਦੀ ਪੁੱਛਗਿੱਛ ਕਰਾਂਗੇ ਜੀ।
ਸਰ, ਇਹਦੇ ਨਾਲ ਕਿੰਨੇ ਕੁ ਲੋਕ ਹੋਰ ਇਸ ਮਾਮਲੇ 'ਚ ਜੁੜੇ ਹੋਏ ਨੇ?
ਮੈਂ ਜਿਵੇਂ ਤੁਹਾਨੂੰ ਕਿਹਾ, ਇਨਵੈਸਟੀਗੇਸ਼ਨ ਦਾ ਹਾਲੇ ਟਾਈਮ ਨਹੀਂ ਸਾਨੂੰ ਮਿਲਿਆ।
ਸਰ, ਹੁਣ ਤੱਕ ਕਿਸੇ ਬੰਦੇ ਕੋਲ ਕੋਈ ਠੱਗੀ ਠੁੱਗੀ ਵੀ ਮਾਰੀ?
ਸਾਡੇ ਹਾਲੇ ਤੱਕ ਸਾਹਮਣੇ ਨਹੀਂ ਆਇਆ।
ਸਰ, ਇਹ ਪਹਿਲਾਂ ਵੀ ਇਹਦੇ ਤੇ ਇੱਕ ਪਰਚਾ ਹੋ ਚੁੱਕਾ।
ਪਹਿਲਾਂ ਇਹਦੇ ਤੇ ਪਹਿਲਾਂ ਹੈਗੀ ਜੀ।
BMW ਗੱਡੀ ਵੀ ਇਹਦੇ ਕੋਲ।
BMW ਵਾਲਾ ਹੀ ਜਿਹੜਾ ਮੈਂ ਦੱਸਿਆ, FIR number 38।
ਤੇ ਇਹਦੇ ਕੋਲ BMW ਅੱਜ ਵੀ ਹੈ?
ਉਹ BMW ਦਾ ਅਸੀਂ ਪਤਾ ਕਰ ਲੈਂਦੇ ਹਾਂ।
ਨਹੀਂ ਸਰ, ਕਿੰਨੀ ਕੁ ਸ਼ਾਤਰ ਮਹਿਲਾ, ਕਿੰਨੀ ਕੁ ਸ਼ਾਤਰ ਹੈ ਜੀ ਇਹ ਮਹਿਲਾ?
ਉਹ ਦਿੱਲੀ ਨੰਬਰ ਤੇ ਸੀ। ਦੇਖੋ ਜੀ, ਰਿਪੀਟਡ ਅਫੈਂਡਰ ਹੈਗੀ ਹੈ ਤੇ ਪਹਿਲਾਂ ਵੀ BMW ਇੱਕ ਦਿੱਲੀ ਨੰਬਰ ਵਾਲੀ ਲੈ ਕੇ ਫਿਰ ਰਹੀ ਸੀਗੀ ਤੇ ਹੁਣ ਫਿਰ ਇਹਨੇ, ਬੜੀ ਵੱਡੀ ਗੱਲ ਹੈ ਜੀ ਜਿਹੜਾ ADC ਸਾਹਿਬ ਦੇ ਆਫਿਸ ਜਾ ਕੇ ਉਹਨਾਂ ਨੂੰ ਵੀ ਝੂਠ ਬੋਲੀ ਜਾਣਾ। ਤੇ ADC ਸਾਹਿਬ ਨੇ ਇੱਕਦਮ ਮੈਨੂੰ ਮਤਲਬ ਕਿ ਉਹਨਾਂ ਨੂੰ ਸ਼ੱਕ ਹੋਇਆ ਤੇ ਸਾਡੇ ਪੁਲਿਸ ਕੰਟਰੋਲ ਰੂਮ ਦੱਸਿਆ ਤੇ ਥਾਣੇ ਦੱਸਿਆ।
ਸਰ, ਇਹਨਾਂ ਦੀ ਫੈਮਿਲੀ ਬੈਕਗ੍ਰਾਉਂਡ ਕੀ ਹੈ? ਕੌਣ ਕੌਣ ਇਹਦੇ ਨਾਲ ਹੋਰ ਫੈਮਿਲੀ ਚ ਨੇ?
ਹਾਲੇ ਦਾ ਫੈਮਿਲੀ ਬੈਕਗ੍ਰਾਉਂਡ, ਇਹਦਾ ਹਸਬੈਂਡ ਹੈ ਜੀ ਹਰਪਾਲ ਸਿੰਘ, ਉਹਦਾ ਅਸੀਂ ਕੰਮਕਾਜ ਪਤਾ ਕਰ ਲੈਂਦੇ ਕੀ ਹੈਗਾ। ਤੇ ਬਾਕੀ ਪ੍ਰਤਾਪ ਨਗਰ ਦੀ ਰਹਿਣ ਵਾਲੀ ਹੈ ਤੇ 43 ਸਾਲ ਦੀ ਉਮਰ ਹੈ ਜੀ।
ਸਰ, ਹਾਈ ਫਾਈ ਸ਼ੌਂਕ ਰੱਖਦੀ ਹੈ ਬਹੁਤ ਜ਼ਿਆਦਾ ਜੀ?
ਨਹੀਂ, ਹਾਲੇ ਤੱਕ ਐਸਾ ਤਾਂ ਕੋਈ ਸਾਹਮਣੇ ਨਹੀਂ ਹੈ, ਪਰ ਜਿਹੜੀ BMW ਸੀਗੀ ਉਹਦੇ ਨਾਲ ਪਤਾ ਚੱਲਦਾ ਕਿ ਜਿਵੇਂ ਦਿੱਲੀ ਤੋਂ ਕੋਈ ਸੈਕਿੰਡ ਹੈਂਡ ਮਿਲ ਗਈ ਹੋਏ BMW।
ਇਸ ਹਰਕਤਾਂ ਦਾ ਹਸਬੈਂਡ ਨੂੰ ਪਤਾ ਜੀ?
ਹਾਂਜੀ।
ਇਹਦੀਆਂ ਹਰਕਤਾਂ ਦਾ ਇਹਨੂੰ ਪਤਾ ਜੀ ਸਾਰਾ?
ਨਹੀਂ, ਮੈਂ ਹਾਲੇ ਕਮੈਂਟ ਨਹੀਂ ਕਰ ਸਕਦਾ।
ਸਰ, ਕਿੰਨੇ ਕੁ ਲੋਕਾਂ ਨੇ ਇਸ ਤਰ੍ਹਾਂ ਦੀਆਂ ਠੱਗੀਆਂ ਕਰ ਚੁੱਕੀ ਆ?
ਸਾਡੇ ਸਾਹਮਣੇ ਤਾਂ ਇਹੀ ਆਈ ਹੈ।
ਤੇ ਉਹਨਾਂ ਕੋਲ ਕੰਮ ਕਰਾਉਣ ਕੀ ਗਈ ਸੀ? ਉਹਨਾਂ ਕੋਲ ਕੀ ਡਿਮਾਂਡ ਕਰ?
ਉਹ ਤਾਂ ਉਹਨਾਂ ਨੇ ਪਹਿਲਾਂ ਹੀ ਫੜ ਲਿਆ ਜੀ, ਜਦੋਂ ਉਹਨੇ ਦੱਸਿਆ ਕਿ ਲੇਡੀ ਇੰਸਪੈਕਟਰ ਹੈਗੀ ਆ। ਉਹਨਾਂ ਨੇ ਇਹਦਾ ਢਾਲ ਚਾਲ ਤੋਂ ਪੁੱਛ ਲਿਆ ਜੀ ਕਿ ਕਿੱਥੋਂ ਹੈਗੀ ਹੈ, ਤਾਂ ਆਪਣਾ ਬੈਲਟ ਨੰਬਰ ਦੱਸੋ, ਉਦੋਂ ਹੀ ਫੜੀ।
ਤਾਂ ਦੱਸ ਦਈਏ ਕਿ ਪੁਲਿਸ ਦੀ ਜਾਣਕਾਰੀ ਦੇ ਮੁਤਾਬਕ ਇਸ ਔਰਤ ਤੇ ਪਹਿਲਾਂ ਵੀ ਕਈ ਮਾਮਲੇ ਦਰਜ ਨੇ, ਅਪਰਾਧਿਕ ਮਾਮਲੇ ਦਰਜ ਨੇ ਔਰ ਇਸ ਵਾਰ ADCP ਦੀ ਮੁਸਤੈਦੀ ਕਰਕੇ ਇਸ ਔਰਤ ਦੀ ਗ੍ਰਿਫਤਾਰੀ ਜੋ ਹੈ ਉਹ ਸੰਭਵ ਹੋ ਪਾਈ ਹੈ। ਕੀ ਕਹਿਣਾ ਚਾਹੋਗੇ ਤੁਸੀਂ ਇਸ ਖਬਰ ਬਾਰੇ? ਆਪਣੀ ਰਾਏ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ। ਦੇਸ਼ ਅਤੇ ਦੁਨੀਆ ਨਾਲ ਜੁੜੀਆਂ ਤਮਾਮ ਤਾਜ਼ਾ ਤਰੀਨ ਅਪਡੇਟਸ ਲਈ ਦੇਖਦੇ ਰਹੋ D5 channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ। ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।